ਮਹਾਰਾਜ ਜੀ ਦੀ ਪਾਵਨ ਹਜ਼ੂਰੀ ਅੰਦਰ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀਆਂ ਦੇ ਅਸਥਾਨਾਂ ਦੀਆਂ ਹਾਜ਼ਰੀਆਂ ਭਰ ਰਹੇ ਗੁਰੂ ਸਵਾਰੇ ਵਡਭਾਗਿਆਂ ਆਪਾਂ ਸੋ ਦਰ ਬਾਣੀ ਕੀ ਵਿਚਾਰ ਕਰ ਰਹੇ ਹਾਂ। ਆਓ ਸਾਧ ਸੰਗਤ ਅਗਲੇਰੇ ਸ਼ਬਦ ਨਾਲ ਜੁੜਨਾ ਕਰੀਏ। ਗੂਜਰੀ ਮਹਿਲਾ ਚੌਥਾ। ਹਰਿ ਕੇ ਜਨ ਸਤਿਗੁਰ ਸਤਿ ਪੁਰਖਾ,
ਹਰ ਕੇ ਜਨ ਸਤਿਗੁਰ ਸਤਿਪੁਰਖਾ,
ਬਿਨਉ ਕਰੋ ਗੁਰ ਪਾਸ।
ਕਰੋ ਗੁਰ ਪਾਸ।
ਹਮ ਕੀਰੇ ਕਿਰਮ ਸਤਿਗੁਰ ਸ਼ਰਨਾਈ,
ਕੀਰੇ ਕਿਰਮ ਸਤਿਗੁਰ ਸਰਣਾਈ,
ਕਰ ਦਇਆ ਨਾਮ ਪ੍ਰਗਾਸ਼।
ਨਾਮ ਪਰਗਾਸ।
ਮੇਰੇ ਮੀਤ ਗੁਰਦੇਵ,
ਮੀਤ ਗੁਰਦੇਵ,
ਮੋ ਕੋ ਰਾਮ ਨਾਮ ਪ੍ਰਗਾਸ਼।
ਰਾਮ ਨਾਮ ਪਰਗਾਸ।
ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ,
ਨਾਮ ਮੇਰਾ ਪ੍ਰਾਨ ਸਖਾਈ,
ਹਰ ਕੀਰਤ ਹਮਰੀ ਰਹਿ ਰਾਸ।
ਕੀਰਤ ਹਮਰੀ ਰਹਿ ਰਾਸ।
ਰਹਾਉ। ਹਰ ਜਨ ਕੇ ਵਡ ਭਾਗ ਵਡੇਰੇ,
ਹਰ ਜਨ ਕੇ ਵਡ ਭਾਗ ਵਡੇਰੇ,
ਜਿਨ ਹਰ ਹਰ ਸ਼ਰਧਾ ਹਰ ਪਿਆਸ।
ਹਰ ਹਰ ਸ਼ਰਧਾ ਹਰ ਪਿਆਸ,
ਹਰ ਹਰ ਨਾਮ ਮਿਲੈ ਤ੍ਰਿਪਤਾ ਸਹੈ,
ਹਰ ਨਾਮ ਮਿਲੇ
ਮਿਲ ਸੰਗਤ ਗੁਣ ਪ੍ਰਗਾਸ਼।
ਸੰਗਤ ਗੁਰ ਪ੍ਰਗਾਸ।
ਜਿਨ ਹਰ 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 ਰਸ ਨਾਮ ਨ ਪਾਇਆ,
ਹਰ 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 ਰਸ ਨਾਮ ਨਾ ਪਾਇਆ,
ਤੇ ਭਾਗਹੀਣ ਜਮ ਪਾਸ।
ਭਾਗਹੀਨ ਜਮ ਪਾਸ।
ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ,
ਸਤਿਗੁਰ ਸਰਣ ਸੰਗਤ ਨਹੀਂ ਆਏ,
ਧ੍ਰਿਗ ਜੀਵੇ ਧ੍ਰਿਗ ਜੀਵਾਸ।
ਜੀਵੇ ਤ੍ਰਿਗ ਜੀਵਾਸ।
ਜਿਨ ਹਰ ਜਨ ਸਤਿਗੁਰ ਸੰਗਤ ਪਾਈ,
ਹਰ ਜਨ ਸਤਿਗੁਰ ਸੰਗਤ ਪਾਈ,
ਤਿਨ ਧੁਰ ਮਸਤਕ ਲਿਖਿਆ ਲਿਖਾਸ।
ਧੁਰ ਮਸਤਕ ਲਿਖਿਆ ਲਿਖਾਸ।
ਧੰਨ ਧੰਨ ਸਤ ਸੰਗਤ,
ਧੰਨ ਸਤ ਸੰਗਤ,
ਜਿਤ ਹਰ ਰਸ ਪਾਇਆ।
ਹਰ ਰਸ ਪਾਇਆ,
ਮਿਲ ਜਨ ਨਾਨਕ ਨਾਮ ਪ੍ਰਗਾਸ਼।
ਜਨ ਨਾਨਕ ਨਾਮ ਪਰਗਾਸ।
ਇਹ ਪਾਵਨ ਸ਼ਬਦ ਮੁਬਾਰਕ ਅੰਕ ਦਸ ਪੁਰ ਸੁਭਾਇਮਾਨ ਹੈ। ਗੂਜਰੀ ਰਾਗ ਵਿੱਚ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦਾ ਬਚਨ ਹੈ।
ਅਸੀਂ ਗੂਜਰੀ ਰਾਗ ਵਿੱਚ ਵੀ ਇਸ ਪਾਵਨ ਸ਼ਬਦ ਦੇ ਦਰਸ਼ਨ ਕਰਦੇ ਹਾਂ। ਸਤਿਗੁਰਾਂ ਨੂੰ ਬਾ ਅਦਬ ਸੀਸ ਝੁਕਾਓ, ਅਸੀਸ ਦਿਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਹਾਉ ਦੇ ਬੰਦ ਵਿੱਚ ਮਹਾਰਾਜ ਕਿਰਪਾ ਕਰਦੇ, ਮੇਰੇ ਮੀਤ ਗੁਰਦੇਵ, ਹੇ ਮੇਰੇ ਮਿੱਤਰ, ਹੇ ਮੇਰੇ ਗੁਰਦੇਵ, ਮੋਹ ਕਉ RAM ਨਾਮ ਪ੍ਰਗਾਸ਼। ਸਾਹਿਬ ਕਿਰਪਾ ਕਰ ਮੇਰੇ ਜੀਵਨ ਅੰਦਰ ਤੇਰੇ ਨਾਮ ਦਾ ਪ੍ਰਗਾਸ਼ ਹੋਵੇ, ਤੇਰੇ ਨਾਮ ਦਾ ਚਾਨਣ ਹੋਵੇ। ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ। ਹੁਣ ਜਦੋਂ ਅਸੀਂ ਸਤਿਗੁਰ ਜੀਆਂ ਦਾ ਜੀਵਨ ਪੜ੍ਹਦੇ ਹਾਂ ਤਾਂ ਉਹਨਾਂ ਨੇ ਇਸ ਪ੍ਰੇਮ ਦੀ, ਇਸ ਵੈਰਾਗ ਦੀ ਸਿਖਰ ਨੂੰ ਛੋਹਿਆ ਹੈ। ਜਦੋਂ ਅਸੀਂ ਗੁਰੂ ਰਾਮਦਾਸ ਮਹਾਰਾਜ ਦੇ ਹੋਰ ਬਚਨ ਵੀ ਬਾਣੀ 'ਚ ਪੜ੍ਹਾਂਗੇ, ਜਿਸ ਵੇਲੇ ਉਹਨਾਂ ਨੇ ਬਾਣੀ ਉਚਾਰਨ ਕੀਤੀ ਹੈ ਤੇ ਬੰਦਾ ਜਦੋਂ ਸਹਿਜ ਪਾਠ ਰੂਪ ਵਿੱਚ ਪੜ੍ਹਦਾ ਤੇ ਸੋਚਦਾ ਵੀ ਇੰਨੇ ਵੱਡੇ ਵੱਡੇ ਸ਼ਬਦ, ਇੰਨੀਆਂ ਪੰਕਤੀਆਂ ਇੱਕ ਇੱਕ ਨਿਰੰਤਰ ਮਹਾਰਾਜ ਸੁਰ ਵਿੱਚ ਉਚਾਰਦੇ ਆ, ਤਾਂ ਸੁਰਤ ਜਿਹੜੀ ਹੈ ਉਹ ਕਿੰਨੀ ਭਾਵਨਾ ਵਿੱਚ ਭਿੱਜੀ ਹੋਏਗੀ। ਜਿਸ ਅੰਤঃਕਰਨ ਵਿੱਚੋਂ ਇਹ ਪਾਵਨ ਸ਼ਬਦ ਮਹਾਰਾਜ ਜੀ ਦੇ ਨਿਕਲੇ ਨੇ, ਜਿਸ ਡੂੰਘਾਈ ਵਿੱਚੋਂ, ਜਿਸ ਗਹਿਰ ਗੰਭੀਰਤਾ ਵਿੱਚੋਂ ਮਹਾਰਾਜ ਨੇ ਇਹ ਬਖਸ਼ਿਸ਼ ਕੀਤੀ ਹੈ, ਤਾਂ ਇਹਦਾ ਭਾਵ ਆਖਣ ਲੱਗੇ ਉੱਥੇ ਇੱਦਾਂ ਸੁਰਤ ਕਰਕੇ ਜੁੜਨਾ ਤਾਂ ਕਿ ਉਸ ਵਿੱਚੋਂ ਸਾਨੂੰ ਰਸ ਆਏ, ਆਨੰਦ ਆਏ। ਇਹ ਜਿਹੜਾ ਗੁਰੂ ਕੀ ਮੱਤ ਵੱਲੋਂ ਬਖਸ਼ਿਸ਼ ਕੀਤਾ ਹੋਇਆ ਨਾਮ ਹੈ, ਆਖਣ ਲੱਗੇ ਮੇਰੇ ਵਾਸਤੇ ਮੇਰਾ ਪ੍ਰਾਣ, ਮੇਰਾ ਸਵਾਸ ਹੈ, ਮੇਰੇ ਸਾਹਾਂ ਦਾ ਸਖਾਈ ਹੈ। ਹਰ ਇੱਕ ਪ੍ਰਾਣ ਦਾ, ਹਰ ਇੱਕ ਸਵਾਸ ਦਾ ਉਹ ਮਾਲਕ ਸਹਾਈ ਹੈ। ਮੇਰਾ ਪ੍ਰਾਣ ਸਖਾਈ ਹਰ ਕੀਰਤ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਬੰਦਗੀ, ਉਹਦੀ ਕੀਰਤ, ਉਹਦੀ ਸਿਫਤ ਸਲਾਹ। ਹਮਰੀ ਰਹਿ ਰਾਸ, ਸਾਡੀ ਕੀ ਹੈ? ਰਹਿ ਰਾਸ ਹੈ। ਰਾਸ ਪੂੰਜੀ ਨੂੰ ਕਹਿੰਦੇ ਆ। ਜਦੋਂ ਕੋਈ ਸਫ਼ਰ ਕਰਦਾ ਉਸ ਵੇਲੇ ਉਹਦੇ ਧਿਆਨ ਵਿੱਚ ਇਹ ਹੁੰਦਾ ਵੀ ਮੇਰੇ ਕੋਲ ਕਿੰਨੀ ਕੁ ਪੂੰਜੀ ਹੈ ਜਿਸ ਦੇ ਨਾਲ ਮੈਂ ਕਿੱਥੋਂ ਤੱਕ ਸਫ਼ਰ ਕਰ ਸਕਦਾ ਹਾਂ। ਫਿਰ ਉਹ ਇਹ ਵੀ ਧਿਆਨ ਵਿੱਚ ਰੱਖਦਾ ਮੁਸਾਫਰ, ਇਹ ਤਾਂ ਮੈਂ ਵਰਤ ਲੈਣੀ ਹੈ, ਇਹਦੇ ਤੋਂ ਵੱਧ ਵਧੀਕ ਰੱਖੀ ਜਾਏ ਪਤਾ ਨਹੀਂ ਰਾਹ ਵਿੱਚ ਕਿੱਥੇ ਲੋੜ ਪੈ ਜਾਏਗੀ, ਕਿਉਂਕਿ ਸਫ਼ਰ ਜਿਵੇਂ ਮੈਂ ਸੋਚਿਆ ਹੋ ਸਕਦਾ ਉੱਦਾਂ ਨਾ ਤੁਰਨਾ ਹੋਵੇ, ਉਹਦੇ ਵਿੱਚ ਕੁਦਰਤੀ ਹੈ ਵੀ ਕੋਈ ਨਾ ਕੋਈ ਬਦਲਾਅ ਆਏਗਾ। ਇਹ ਤਾਂ ਕੇਵਲ ਮਾਲਕ ਪਰਮੇਸ਼ਰ ਦੀ ਦਾਤ ਹੈ ਵੀ ਜਿਵੇਂ ਉਹ ਸੋਚਦਾ ਤਿਵੇਂ ਉਹ ਕਰਦਾ ਹੈ, ਉਹ ਕਰ ਸਕਦਾ ਹੈ। ਪਰ ਜਿੱਥੇ ਸਾਡੀ ਗੱਲ ਆਏਗੀ ਉੱਥੇ ਉੱਦਾਂ ਨਹੀਂ ਹੋਏਗਾ ਜਿੱਦਾਂ ਅਸੀਂ ਸੋਚ ਰਹੇ ਹਾਂ ਕਿ ਸਾਰਾ ਕੁਝ ਹੂ ਬਹੂ ਉੱਦਾਂ ਹੀ ਹੋਏ ਵੀ ਅਸੀਂ ਜਿੱਦਾਂ ਕਹਿ ਕੇ ਤੁਰ ਪਏ ਹਾਂ ਵੀ ਇੱਦਾਂ ਦਾ ਸਾਡਾ ਸਫ਼ਰ ਹੋਏਗਾ। ਹੁਣ ਕੁਦਰਤੀ ਹੈ ਵੀ ਉਹਦੇ ਵਿੱਚ ਕੋਈ ਨਾ ਕੋਈ ਬਦਲਾਅ ਆਏਗਾ। ਜਿਸ ਵਕਤ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗੁਰੂ ਹਰਰਾਏ ਸਾਹਿਬ ਜੀ ਨੂੰ ਗੁਰਤਾ ਗੱਦੀ ਦੀ ਦਾਤ ਬਖਸ਼ਦੇ ਆ, ਤਾਂ ਉੱਥੇ ਫਿਰ ਸਤਿਗੁਰਾਂ ਦੇ ਮਹਿਲ ਮਾਤਾ ਨਾਨਕੀ ਜੀ ਜਦੋਂ ਸ਼ਾਮ ਦੇ ਵੇਲੇ ਸਾਹਿਬਾਂ ਦੇ ਕੋਲ ਬੈਠੇ ਨੇ ਤੇ ਹਜ਼ੂਰ ਸੱਚੇ ਪਾਤਸ਼ਾਹ ਪੁੱਛਦੇ ਆ ਵੀ ਤੁਹਾਨੂੰ ਕਿਸ ਗੱਲ ਦੀ ਚਿੰਤਾ ਹੈ? ਤਾਂ ਉਹ ਆਖਦੇ ਆਪਣੇ ਪੁੱਤਰ ਤੇਗ ਬਹਾਦਰ ਜੀ ਦੀ, ਤੁਸੀਂ ਬਖਸ਼ਿਸ਼ ਕਰੋ, ਕਿਰਪਾ ਕਰੋ, ਉਹਨਾਂ ਵਾਸਤੇ ਕੀ ਹੁਕਮ ਹੈ? ਤਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਾਣ ਗਏ ਸਨ ਵੀ ਇੱਕ ਪਾਸੇ ਰਤਾ ਮੋਹ ਵੀ ਹੈ, ਪੁੱਤਰ ਪ੍ਰੇਮ ਵੀ ਹੈ, ਤੇ ਮਾਂ ਹੁੰਦਿਆਂ ਹੋਇਆਂ ਫਿਕਰ ਵੀ ਹੈ। ਆਖਣ ਲੱਗੇ ਉਹ ਬਹੁਤ ਉੱਚ ਪਾਇਦਾਨ ਦੇ ਬੜੇ ਵਿਰਾਗੀ ਤੇ ਬੜੇ ਵੱਡੇ ਪੁਰਖ ਹਨ। ਜਿਸ ਹੱਥ ਨਾਲ ਮਹਾਰਾਜ ਪ੍ਰਸ਼ਾਦਾ ਛਕ ਰਹੇ, ਜਿਹੜੇ ਰੁਮਾਲ ਨਾਲ ਹੱਥ ਸਾਫ਼ ਕੀਤੇ ਆ, ਉਹ ਰੁਮਾਲ ਇਸੇ ਤਰ੍ਹਾਂ ਹੱਥ ਵਿੱਚ ਫੜਿਆ ਤੇ ਦੇ ਦਿੱਤਾ। ਆਖਣ ਲੱਗੇ ਵੀ ਇਹ ਤੁਸਾਂ ਸਾਡੇ ਪੁੱਤਰ ਨੂੰ ਦੇਣਾ ਤੇ ਆਖਣਾ ਵੀ ਆਪਣੇ ਨਾਨਕੇ ਬਕਾਲੇ ਜਾ ਕੇ ਨਿਵਾਸ ਕਰਨ।
ਫਿਰ ਇੱਕ ਬਾਣੀ ਕੀ ਪੋਥੀ ਦਿੱਤੀ। ਆਖਣ ਲੱਗੇ ਇਹ ਸਾਡੀ ਨੂੰਹ ਗੁਜਰੀ ਜੀ ਨੂੰ ਦੇਣੀ ਹੈ। ਉਹਨਾਂ ਨੇ ਜਿਹੜਾ ਬਚਨ ਅੱਗੇ ਆਖਿਆ ਸਾਡੇ ਪ੍ਰਕਰਨ ਨਾਲ ਸੰਬੰਧਿਤ ਹੈ। ਹਜ਼ੂਰ ਛੇਵੇਂ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਜਿਹੜਾ ਸਫ਼ਰ ਗੁਜਰੀ ਨੇ ਤੈਅ ਕਰਨਾ ਹੈ ਉੱਥੇ ਇਹ ਜਿਹੜੀ ਪੂੰਜੀ ਹੈ ਇਹ ਸਹਾਈ ਹੋਣੀ ਹੈ। ਵੇਖੋ ਉਹ ਕੈਸਾ ਸਫ਼ਰ ਹੈ ਜਿਹੜਾ ਮਾਤਾ ਗੁਜਰ ਕੌਰ ਨੇ ਤੈਅ ਕੀਤਾ ਹੈ। ਇੱਥੋਂ ਬਕਾਲੇ ਤੋਂ ਫਿਰ ਪਟਨਾ ਸਾਹਿਬ, ਅਨੰਦਪੁਰ ਸਾਹਿਬ, ਇੰਨੀਆਂ ਰੌਣਕਾਂ, ਇੰਨੀਆਂ ਖੁਸ਼ੀਆਂ, ਇੰਨੇ ਆਨੰਦ। ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ, ਉਹਦੇ ਤੋਂ ਬਾਅਦ ਅਨੰਦਪੁਰੀ ਦਾ ਫਿਰ ਵਸਣਾ, ਸਾਹਿਬਜ਼ਾਦੇ ਗੁਰੂ ਕੇ ਸਿੱਖ, ਅਨੰਦਪੁਰ ਤੋਂ ਫਿਰ ਸਰਹੰਦ ਤੱਕ ਦਾ ਸਫ਼ਰ ਤੈਅ ਕਰਨਾ। ਉੱਥੇ ਇਹ ਆਖਿਆ ਵੀ ਇੱਕ ਗੱਲ ਸਹਾਈ ਹੋਣੀ ਹੈ ਤੇ ਉਹ ਹੈ ਇਹ ਅੰਮ੍ਰਿਤ ਬਾਣੀ। ਉਹ ਪਹਿਲਾਂ ਵੀ ਜੁੜੇ, ਪਰ ਸਾਹਿਬ ਨੇ ਹੋਰ ਬਖਸ਼ਿਸ਼ ਕੀਤੀ ਹੈ। ਬਾਣੀ ਕੀ ਪੋਥੀ ਦੇ ਕੇ ਆਖਿਆ, ਜਿਉ ਮੰਦਰ ਕੋ ਥਾਮੈ ਥੰਮਣ, ਤਿਉ ਗੁਰ ਕਾ ਸ਼ਬਦ ਮਨੇ ਅਸਥੰਮਣ। ਤੇ ਜਿਹੜੇ ਫਿਰ ਇਸ ਰਾਸ ਨੂੰ ਆਪਣੇ ਪੱਲੇ ਨਾਲ ਬੰਨ੍ਹਦੇ ਆ ਤੇ ਪਾਤਸ਼ਾਹ ਇਹ ਕਿਰਪਾ ਕਰਦੇ ਆ, ਉਹ ਜਦੋਂ ਜੀਵਨ ਦਾ ਸਫ਼ਰ ਤੈਅ ਕਰਦੇ ਆ ਨਾ, ਉਹਨਾਂ ਨੂੰ ਫਿਰ ਆਪਣੀ ਇਸ ਰਾਸ ਤੇ ਭਰੋਸਾ ਹੁੰਦਾ ਹੈ। ਉਹ ਜੀਵਨ ਦੀਆਂ ਔਕੜਾਂ ਤੇ ਕਠਿਨਾਈਆਂ ਵੱਲ ਨਹੀਂ ਵੇਖਦੇ, ਉਹ ਇਸ ਭਰੋਸੇ ਵੱਲ ਵੇਖਦੇ ਆ। ਉਹਨਾਂ ਨੂੰ ਇਹ ਪਤਾ ਹੈ ਕਿ ਇਹ ਇੱਦਾਂ ਨਹੀਂ ਤੁਰਨਾ ਜਿੱਦਾਂ ਮੈਂ ਚਾਹੁੰਦਾ ਹਾਂ, ਇਹ ਉਹਦੀ ਮੌਜ ਵਿੱਚ ਤੁਰਨਾ ਹੈ। ਮੇਰਾ ਕਰਮ ਕੀ ਹੈ ਕਿ ਜੇ ਮੈਂ ਇਸ ਰਾਹ ਦਾ ਮੁਸਾਫਰ ਬਣਿਆ ਹਾਂ ਤਾਂ ਇਹ ਰਾਸ ਆਪਣੇ ਜੀਵਨ ਵਿੱਚ ਇਕੱਠੀ ਕਰਾਂ, ਇਸ ਰਾਸ ਨਾਲ ਜੁੜਾਂ, ਇਹ ਮੇਰੇ ਜੀਵਨ ਦੀ ਰਾਸ ਹੈ। ਸਾਹਿਬ ਕਿਰਪਾ ਕੀਤੀ, ਹਰ ਕੀਰਤ ਹਮਰੀ ਰਹਿ ਰਾਸ। ਹਰੀ ਵਾਹਿਗੁਰੂ ਅਕਾਲ ਪੁਰਖ ਦੀ ਕੀਰਤ ਸਿਫਤ ਸਲਾਹ ਸਾਡੀ ਕਹਿਣ ਲੱਗੇ ਰਹਿ ਰਾਸ ਹੈ। ਹਰਿ ਕੇ ਜਨ ਸਤਿਗੁਰ ਸਤਿਪੁਰਖਾ, ਜਿਹੜੇ ਹਰੀ ਦੇ ਜਨ ਆ, ਅਕਾਲ ਪੁਰਖ ਵਾਹਿਗੁਰੂ ਦੇ ਸੇਵਕ ਆ, ਹੇ ਸਤਿਗੁਰ ਹੇ ਸਤਿਪੁਰਖ, ਉਹਨਾਂ ਨੂੰ ਕੀ ਹਦਾਇਤ ਹੈ? ਬਿਨਉ ਕਰੋ ਗੁਰ ਪਾਸ, ਆਖਿਆ ਵੀ ਆਪਣੇ ਗੁਰੂ ਅੱਗੇ ਬੇਨਤੀ ਕਰੋ। ਇਹ ਮਹਾਰਾਜ ਨੇ ਪਿਆਰ ਨਾਲ ਵੀ, ਹੁਕਮ ਵਿੱਚ ਵੀ, ਹਦਾਇਤ ਵੀ ਕੀਤੀ ਹੈ ਕਿ ਇੱਕ ਭਰੋਸੇ ਤੇ ਆਪਣੇ ਜੀਵਨ ਨੂੰ ਬਸਰ ਕਰਨਾ ਹੈ, ਇੱਕ ਅੱਗੇ ਅਰਦਾਸ ਕਰਨੀ ਹੈ, ਆਪਣੇ ਗੁਰੂ ਕੋਲ ਬੇਨਤੀ ਕਰਨੀ ਹੈ। ਤਾਣ ਦੀਬਾਣ ਤੂੰ ਹੈ ਮੇਰਾ ਸੁਆਮੀ, ਮੈਂ ਤੁਧ ਆਗੇ ਅਰਦਾਸ, ਮੈਂ ਹੋਰ ਥਾਉ ਨਾਹੀ ਜਿਸ ਪਹਿ ਕਰੋ ਬੇਨੰਤੀ, ਮੇਰਾ ਦੁੱਖ ਸੁੱਖ ਤੁਝੀ। ਮਹਾਰਾਜ ਕਹਿੰਦੇ ਮੇਰਾ ਸਾਰਾ ਕੁਝ ਹੀ ਤੇਰੇ ਕੋਲ ਹੈ, ਮੇਰਾ ਤੂੰ ਤਾਣ ਵੀ ਹੈ, ਦੀਬਾਣ ਵੀ ਹੈ। ਤੇ ਇਹ ਗੱਲ ਹੈ ਵੀ ਮੇਰਾ ਤੇਰੇ ਤੋਂ ਬਿਨਾਂ ਕੋਈ ਹੈ ਹੀ ਨਹੀਂ, ਮੈਂ ਜਿਹਦੇ ਅੱਗੇ ਜਾ ਕੇ ਬੇਨਤੀ ਕਰਾਂ, ਮੈਂ ਜਿਹਦੇ ਅੱਗੇ ਜਾ ਕੇ ਅਰਜ਼ ਕਰਾਂ, ਮੇਰਾ ਤੇ ਸਾਰਾ ਕੁਝ ਸਾਹਿਬ ਤੇਰੇ ਅੱਗੇ ਹੈ। ਬਿਨਉ ਕਰੋ ਗੁਰ ਪਾਸ। ਤੇ ਫਿਰ ਕਹਿੰਦੇ ਬੇਨਤੀ ਕਿਹੜੀ ਕਰਨੀ ਹੈ? ਹਮ ਕੀਰੇ ਕਿਰਮਾ ਸਤਿਗੁਰ ਸ਼ਰਨਾਈ। ਹੁਣ ਇਹ ਕਹਿਣਾ ਤੇ ਬਹੁਤ ਔਖਾ ਹੈ। ਆਪਣੇ ਨਾਮ ਦਾ, ਆਪਣੇ ਅਹੁਦੇ ਦਾ ਨਾਂ ਇਹ ਆਖਣਾ ਬੜਾ ਸੌਖਾ ਹੈ, ਪਰ ਇਹ ਕਹਿਣਾ ਆਪਣੇ ਆਪ ਨੂੰ ਵੀ ਮਹਾਰਾਜ ਅਸੀਂ ਤੇ ਕੀੜੇ ਤੇ ਕਿਰਮ ਹਾਂ, ਹੁਣ ਇਹ ਸਾਰਿਆਂ ਦੇ ਸਿਰ ਨਹੀਂ ਨਾ ਆਉਂਦਾ। ਇੱਥੇ ਤਾਂ ਇੰਨੀ ਵੱਡੀ ਹਉਮੈ ਹੈ ਸਾਡੇ ਜੀਵਨ ਵਿੱਚ, ਕੋਈ ਸਾਨੂੰ ਰਤਾ ਸਲਾਹ ਨਾ ਲੈ ਪੁੱਛੇ ਨਾ ਤੇ ਅਸੀਂ ਕਹਿੰਦੇ ਹਾਂ ਵੀ ਵੇਖੋ ਸਾਡੇ ਅਹੁਦੇ ਦੀ ਤੋਹੀਨ ਕੀਤੀ ਹੈ, ਸਾਨੂੰ ਪੁੱਛਿਆ ਨਹੀਂ। ਇਹ ਤਾਂ ਵੱਡੀ ਹਉਮੈ ਹੈ ਜੀਵਨ ਵਿੱਚ। ਇਹ ਕਹਿਣਾ, ਇੱਕ ਦੂਜੇ ਨੂੰ ਵਡਿਆ ਕੇ ਆਖਣਾ, ਇਹ ਤਾਂ ਸੌਖੀ ਖੇਡ ਹੈ, ਪਰ ਇਹ ਸਾਹਿਬ ਅੱਗੇ ਪ੍ਰਵਾਨ ਕਰਨਾ, ਹਮ ਕੀਰੇ ਕਿਰਮਾ ਸਤਿਗੁਰ ਸ਼ਰਨਾਈ। ਮਹਾਰਾਜ ਤੇਰੀ ਸ਼ਰਨ ਵਿੱਚ ਆਏ ਆ, ਪਰ ਇਹ ਸੱਚੀ ਗੱਲ ਹੈ ਵੀ ਸਾਡੀ ਔਕਾਤ ਕੋਈ ਨਹੀਂ ਹੈ, ਸਾਡੇ 'ਚ ਵਡੱਪਣ ਕੋਈ ਨਹੀਂ ਹੈ, ਅਸੀਂ ਤਾਂ ਰੁਲਦੇ ਫਿਰਦੇ ਹਾਂ। ਇਹ ਤਾਂ ਤੇਰੀ ਮਿਹਰ ਹੈ, ਤੇਰੀ ਬਖਸ਼ਿਸ਼ ਹੈ ਕਿ ਤੂੰ ਕਿਰਪਾ ਕਰਕੇ ਸਾਨੂੰ ਇਸ ਯੋਗ ਬਣਾਇਆ ਹੈ ਕਿ ਅਸੀਂ ਤੇਰੀ ਸ਼ਰਨ ਵਿੱਚ, ਤੇਰੀ ਸੰਗਤ ਵਿੱਚ ਆ ਕੇ ਬੈਠੇ ਹਾਂ। ਹੁਣ ਇੱਕ ਦਇਆ ਕਰ, ਸਾਡੇ ਤੇ ਮਿਹਰ ਕਰ, ਤਰਸ ਕਰ। ਕਰ ਦਇਆ ਨਾਮ ਪ੍ਰਗਾਸ਼, ਸਾਹਿਬ ਦਇਆ ਕਰ ਸਾਡੇ ਜੀਵਨ ਵਿੱਚ ਨਾਮ ਦਾ ਪ੍ਰਗਾਸ਼ ਹੋਵੇ, ਸਾਡੇ ਜੀਵਨ ਵਿੱਚ ਨਾਮ ਦਾ ਰੰਗ ਚੜ੍ਹ ਜਾਏ। ਤੇ ਜਿਨ੍ਹਾਂ ਦੇ ਜੀਵਨ ਵਿੱਚ ਨਾਮ ਦਾ ਰੰਗ ਚੜ੍ਹਦਾ ਹੈ, ਉੱਥੇ ਫਿਰ ਪਤਾ ਵੀ ਲੱਗਦਾ ਵੀ ਰੰਗ ਚੜ੍ਹਿਆ ਹੋਇਆ ਹੈ। ਨਹੀਂ ਤਾਂ ਜੋ ਕੁਝ ਵੇਖਾ ਵੇਖੀ ਚੱਲਦਾ ਨਾ, ਉਸੇ ਤਰ੍ਹਾਂ ਚੱਲਦਾ ਰਹਿੰਦਾ ਹੈ। ਅਸੀਂ ਸ਼ਾਮਲ ਤੇ ਹੁੰਦੇ ਹਾਂ, ਪਰ ਅਸੀਂ ਉਹਦਾ ਰੂਪ ਨਹੀਂ ਬਣ ਸਕਦੇ ਜਦੋਂ ਤੱਕ ਅਸੀਂ ਇਹ ਤਰਲਾ ਉਹਦੇ ਅੱਗੇ ਨਹੀਂ ਕਰਦੇ। ਤੇ ਉਹਨੇ ਤਾਂ ਇੰਨਾ ਵੱਡਾ ਮਰਤਬਾ ਬਖਸ਼ਿਸ਼ ਕੀਤਾ। ਉਸ ਪਿਆਰੇ ਨੇ ਆਖਿਆ, ਤੇਰੇ ਜੀਵਨ ਅੰਦਰ ਇਹ ਵੰਡਣ ਦਾ ਗੁਣ ਹੈ, ਫਿਰ ਸਬਰ ਦਾ, ਸੰਤੋਖ ਦਾ ਗੁਣ ਹੈ, ਪਰ ਫਿਰ ਉਹ ਕੌਣ ਨੇ ਜਿਹੜੇ ਲੰਗਰਾਂ ਵਿੱਚ ਇੱਕ ਦੂਜੇ ਨੂੰ ਤਾਨੇ ਮਾਰਦੇ ਨੇ, ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਪਿੱਛੇ ਲੜਦੇ ਆ। ਇਹਦਾ ਭਾਵ ਇਹ ਹੈ ਵੀ ਉਹ ਆਏ ਤੇ ਸੰਗਤ ਵਿੱਚ, ਪਰ ਉਹਨਾਂ ਗੁਰੂ ਕੋਲੋਂ ਆਣ ਕੇ ਇਹ ਪ੍ਰਗਾਸ਼ ਖੇੜਾ ਨਹੀਂ ਮੰਗਿਆ। ਉਹ ਜਿੱਥੇ ਇੱਕ ਸੁਰਤ ਜਿਸ ਧਰਾਤਲ ਤੇ ਖਲੋਤੀ ਉੱਥੇ ਖਲੋਤੀ ਰਹੀ। ਇਹ ਤਾਂ ਪਾਤਸ਼ਾਹ ਕਿਰਪਾ ਕਰਦਾ, ਇਹਨਾਂ ਸੁਰਤਿਆਂ ਨੂੰ ਉੱਚਿਆਂ ਕਰ ਦਿੰਦਾ ਹੈ, ਪਰ ਇਹ ਖੇਡ ਬਣਦੀ ਔਖੀ ਹੈ। ਅਰਦਾਸ ਕੀਤੀ ਤੇ ਸਾਹਿਬ ਵੇਖੋ ਅੱਗੇ ਬਖਸ਼ਿਸ਼ ਕਰਦੇ ਆ। ਕਹਿੰਦੇ ਇਹ ਆਖ ਕੇ ਉਹਦੀ ਸ਼ਰਨ ਵਿੱਚ ਬਹਿ ਵੀ ਮਹਾਰਾਜ ਅਸੀਂ ਕੀਰੇ ਤੇ ਕਿਰਮਾ। ਉਹ ਪਤਾ ਕੀ ਕਿਰਪਾ ਕਰਦਾ, ਹਰ ਜਨ ਕੇ ਵੱਡ ਭਾਗ ਵਡੇਰੇ। ਉਹ ਕਹਿੰਦਾ ਤੁਸੀਂ ਕਿਰਮ ਨਹੀਂ ਰਹਿ ਗਏ, ਜਿਹੜੇ ਹਰੀ ਦੇ ਜਨ ਸੇਵਕ ਬਣ ਗਏ ਆ ਉਹਨਾਂ ਦੇ ਭਾਗ ਬਹੁਤ ਵੱਡੇ ਆ। ਜਿਨ ਹਰ ਹਰ ਸ਼ਰਧਾ ਹਰ ਪਿਆਸ, ਜਿਨ੍ਹਾਂ ਦੇ ਜੀਵਨ ਵਿੱਚ ਰੱਬ ਦੇ ਨਾਮ ਦੀ ਸ਼ਰਧਾ ਲੱਗ ਜਾਂਦੀ ਹੈ। ਤੇ ਵੇਖੋ ਕਈ ਵਾਰ ਐਸਾ ਹੁੰਦਾ ਵੀ ਜਿਹੜਾ ਕੋਈ ਕਰਮ ਗੁਰਮਤਿ ਦੇ ਅਨੁਸਾਰ ਹੀ ਨਹੀਂ ਹੈ ਨਾ, ਤੇ ਕੋਈ ਬੰਦਾ ਕਰ ਰਿਹਾ ਹੋਵੇ, ਕੋਈ ਆਖਦਾ ਜੀ ਤੁਸੀਂ ਪਾਠ ਰੱਖਿਆ ਤੇ ਕੁੰਭ ਰੱਖ ਦਿਓ ਤਾਂ ਕਿ ਅਸੀਂ ਬਾਅਦ ਵਿੱਚ ਚੁਲਾ ਛਕ ਲਈਏ, ਤੇ ਆਖੀਏ ਵੀ ਵੇਖੋ ਮਹਾਰਾਜ ਤੇ ਇਹ ਗੱਲ ਨੂੰ ਮੰਨਦੇ ਨਹੀਂ। ਹਜ਼ੂਰ ਤੇ ਕਹਿੰਦੇ ਪਾਣੀ ਚਿੱਤ ਨਾ ਧੋਪਈ ਮੁਖ ਪੀਤੇ ਤਿੱਖ ਜਾਏ। ਇਹਨੇ ਤੇਰਾ ਚਿੱਤ ਨਹੀਂ ਧੋਣਾ, ਇਹਨੇ ਤੇਰੀ ਪਿਆਸ ਬੁਝਾਉਣੀ ਹੈ।
ਤੇ ਬੰਦਾ ਕਹਿੰਦਾ ਜੀ ਵੇਖੋ ਸ਼ਰਧਾ ਹੈ, ਆਪਣੀ ਆਪਣੀ ਸ਼ਰਧਾ ਹੈ। ਤੇ ਜੇ ਤੁਸੀਂ ਇਹ ਸ਼ਰਧਾ ਮੰਨਦੇ ਹੋ ਤਾਂ ਫਿਰ ਸ਼ਰਧਾ ਤੇ ਲੋਕਾਂ ਦੀ ਇਹ ਵੀ ਹੈ ਵੀ ਰੁੱਖ ਨੂੰ ਮੌਲੀਆਂ ਬੰਨ੍ਹਦੇ ਆ, ਤੇਲ ਪਾਉਂਦੇ ਉਹਨਾਂ ਦੀਆਂ ਜੜ੍ਹਾਂ 'ਚ। ਇਹ ਵੀ ਤਾਂ ਬੰਦਾ ਕਹਿੰਦਾ ਜੀ ਮੇਰੀ ਸ਼ਰਧਾ ਹੈ। ਸ਼ਰਧਾ ਤੇ ਹਰ ਇੱਕ ਦੀ ਆਪਣੀ ਆਪਣੀ ਹੈ, ਪਰ ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਨੇ ਕਿਰਪਾ ਕੀਤੀ, ਸ਼ਰਧਾ ਲੱਗਣੀ ਚਾਹੀਦੀ ਹੈ ਹਰੀ ਵਾਹਿਗੁਰੂ ਦੇ ਮਨ ਦੀ ਇਹ ਪਿਆਸ ਜਿਹਦੇ ਵਿੱਚ ਇਹ ਨਾਮ ਸਮਾ ਜਾਏ। ਤੇ ਜਿੱਥੇ ਫਿਰ ਇਹ ਸ਼ਰਧਾ ਲੱਗਦੀ, ਮਹਾਰਾਜ ਕਹਿੰਦੇ ਟੁੱਟਦੀ ਕਦੇ ਨਹੀਂ। ਜਿਨ ਸ਼ਰਧਾ ਰਾਮ ਨਾਮ ਲਾਗੀ, ਤਿਨ ਦੂਜੇ ਚਿੱਤ ਨਾ ਲਾਇਆ ਰਾਮ। ਜੇ ਧਰਤੀ ਸਭ ਕੰਚਨ ਕਰ ਦੀਜੈ, ਬਿਨ ਨਾਵੈ ਹੋਰ ਨਾ ਭਾਇਆ ਰਾਮ। ਜਿਨ੍ਹਾਂ ਨੂੰ ਰੱਬ ਦੇ ਨਾਮ ਦੀ ਸ਼ਰਧਾ ਲੱਗ ਗਈ, ਕਹਿੰਦੇ ਉਹ ਹੋਰ ਕਿਸੇ ਦੂਜੇ ਪਾਸੇ ਚਿੱਤ ਨਹੀਂ ਲਾਉਂਦੇ, ਭਾਵੇਂ ਦੂਜੇ ਪਾਸੇ ਕੋਈ ਸਾਰੀ ਧਰਤੀ ਵੀ ਸੋਨੇ ਦੀ ਕਰਕੇ ਆਖੇ ਵੀ ਆਓ ਇੱਧਰ, ਉਹ ਇਸ ਪਿਆਰੇ ਨੂੰ ਛੱਡ ਕੇ ਕਦੇ ਨਹੀਂ ਜਾਂਦੇ। ਕਹਿੰਦੇ ਇਹ ਸ਼ਰਧਾ ਹੈ, ਇਹ ਭਰੋਸਾ ਹੈ, ਇਹ ਪ੍ਰੇਮ ਦੀ ਖੇਡ ਹੈ। ਹਰ ਹਰ ਨਾਮ ਮਿਲੈ ਤ੍ਰਿਪਤਾ ਸਹੈ, ਹਰੀ ਵਾਹਿਗੁਰੂ ਦਾ ਨਾਮ ਮਿਲੇ ਤੇ ਰੱਜ ਆਵੇ। ਮਿਲ ਸੰਗਤ ਗੁਣ ਪ੍ਰਗਾਸ਼, ਸੰਗਤ ਵਿੱਚ ਮਿਲ ਕੇ ਜੀਵਨ ਚ ਗੁਣਾਂ ਦਾ ਪ੍ਰਗਾਸ਼ ਹੁੰਦਾ ਹੈ। ਜਿਨ ਹਰ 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 ਰਸ ਨਾਮ ਨ ਪਾਇਆ। ਵੇਖੋ ਮਹਾਰਾਜ ਕਿੰਨੀ ਵਾਰੀ ਜ਼ਿਕਰ ਕਰਦੇ ਆ, ਜਿਨ੍ਹਾਂ ਨੇ ਇਸ ਰਸ ਨੂੰ ਜੀਵਨ ਵਿੱਚ ਨਹੀਂ ਲੈ ਕੇ ਆਂਦਾ, ਤੇ ਭਾਗਹੀਣ ਜਮ ਪਾਸ। ਹਜ਼ੂਰ ਕਹਿੰਦੇ ਭਾਗਾਂ ਤੋਂ ਹੀਣੇ ਆ, ਜਮਾਂ ਦੇ ਕੋਲ ਆ, ਵਿਕਾਰ ਉਹਨਾਂ ਦੇ ਜੀਵਨ ਤੇ ਭਾਰੂ ਆ। ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਜਿਹੜੇ ਸਤਿਗੁਰ ਦੀ ਸ਼ਰਨ ਵਿੱਚ ਸੰਗਤ ਵਿੱਚ ਨਹੀਂ ਆਏ। ਹੁਣ ਕੋਈ ਵੀ ਇਹ ਬਾਣੀ ਪੜ੍ਹੇਗਾ ਤਾਂ ਸ਼ਾਇਦ ਆਪਾਂ ਕਹਿ ਸਕਦੇ ਵੀ ਇਹਦੀ ਕੋਈ ਬਹੁਤੀ ਵਿਆਖਿਆ ਦੀ ਲੋੜ ਨਹੀਂ। ਮਹਾਰਾਜ ਇਸ ਬਾਣੀ ਨੂੰ ਬੜਾ ਸੌਖਿਆਂ ਤੇ ਸਰਲ ਸਮਝਾਉਂਦੇ ਆ। ਜੋ ਜਿਹੜੇ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਮਹਾਰਾਜ ਕਹਿੰਦੇ ਜਿਹੜੇ ਸਤਿਗੁਰ ਦੀ ਸ਼ਰਨ ਵਿੱਚ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ, ਉਹਨਾਂ ਦਾ ਜਿਉਣਾ ਤ੍ਰਿਕਾਰ ਹੈ, ਉਹਨਾਂ ਦਾ ਜਵਾਸ ਤ੍ਰਿਗ ਹੈ। ਫਿਰ ਆਖਿਆ ਜਿਹੜੇ ਸੰਗਤ ਵਿੱਚ ਆ ਜਾਣ, ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਜਿਹੜੇ ਹਰੀ ਦੇ ਪਿਆਰਿਆਂ ਨੇ ਸੰਗਤ ਵਿੱਚ ਆਉਣਾ ਕੀਤਾ, ਤਿਨ ਧੁਰ ਮਸਤਕ ਲਿਖਿਆ ਲਿਖਾਸ, ਉਹਨਾਂ ਦੇ ਧੁਰ ਅੰਦਰ, ਉਹਨਾਂ ਦੇ ਮਸਤਕ ਤੇ ਮਹਾਰਾਜ ਨੇ ਇਹ ਲਿਖ ਦਿੱਤਾ ਹੈ। ਹੁਣ ਬੰਦਾ ਕਹਿੰਦਾ ਵੀ ਜਦੋਂ ਭਾਗ ਹੋਣਗੇ, ਕਰਮ ਹੋਣਗੇ, ਫਿਰ ਸੰਗਤ ਵਿੱਚ ਜਾਵਾਂਗੇ। ਹਜ਼ੂਰ ਕਹਿੰਦੇ ਸੰਗਤ ਵਿੱਚ ਆਏਗਾ ਤੇ ਤੇਰੇ ਭਾਗ ਬਣ ਜਾਣਗੇ। ਇੱਕ ਕਦਮ ਚੱਲੇਗਾ, ਹਜ਼ਾਰਾਂ ਕਰਮ ਕਦਮ ਮਹਾਰਾਜ ਲੈਣ ਵਾਸਤੇ ਆਉਂਦੇ ਆ। ਇੱਕ ਕਦਮ ਚੱਲਿਆ ਉਹ ਹਜ਼ਾਰਾਂ ਪੈਂਡੇ ਲੈਣ ਵਾਸਤੇ ਆਉਂਦਾ ਹੈ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਆਖਣ ਲੱਗੇ ਉਹ ਪਿਆਰਾ ਕਿਰਪਾ ਕਰਦਾ, ਭਾਗ ਬਣ ਜਾਂਦੇ ਆ। ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ। ਕਹਿੰਦੇ ਉਹ ਸਤ ਸੰਗਤ ਧੰਨ ਆ ਜਿੱਥੇ ਹਰੀ ਵਾਹਿਗੁਰੂ ਦਾ ਰਸ ਮਾਣਿਆ ਹੈ, ਇਹ ਰਸ ਪਾਇਆ ਹੈ। ਮਿਲ ਜਨ ਨਾਨਕ ਨਾਮ ਪ੍ਰਗਾਸ਼, ਇਸ ਪਿਆਰੇ ਨੂੰ ਮਿਲ ਕੇ ਸੰਗਤ ਕਰਕੇ ਜੀਵਨ ਵਿੱਚ ਨਾਮ ਦਾ ਪ੍ਰਕਾਸ਼ ਹੋਇਆ। ਹਜ਼ੂਰ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਇਹ ਪਾਵਨ ਸ਼ਬਦ ਜਿਹੜਾ ਸਾਨੂੰ ਸੰਗਤ ਦੀ ਮਹਾਨਤਾ ਦਰਸਾਉਂਦਾ ਹੈ। ਗੁਰੂ ਕੀ ਵਡਿਆਈ ਬਾਰੇ ਮਹਾਰਾਜ ਚਾਨਣਾ ਪਾਉਂਦੇ। ਅਸੀਂ ਰੋਜ਼ ਜਿਹੜਾ ਕੋਈ ਸਿੱਖ ਸੋਦਰ ਦੀ ਬਾਣੀ ਪੜ੍ਹਦਾ, ਉਹ ਇਹਨਾਂ ਬਚਨਾਂ ਨੂੰ ਪੜ੍ਹਦਾ ਹੈ ਵੀ ਸੰਗਤ ਵਿੱਚ ਆਉਣ ਦਾ, ਇਸ ਰਸ ਨੂੰ, ਆਨੰਦ ਨੂੰ ਮਾਣਨ ਦਾ ਕਿੰਨਾ ਵੱਡਾ ਕਰਮ ਹੈ। ਤੇ ਦੂਜੇ ਪਾਸੇ ਜੇ ਸੰਗਤ ਵਿੱਚ ਨਹੀਂ ਆਉਂਦੇ ਤੇ ਮਹਾਰਾਜ ਕਹਿੰਦੇ ਜਿਉਣਾ ਧ੍ਰਿਗ ਹੈ। ਸੰਗਤ ਦੀ ਮਹਾਨਤਾ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ। ਗੁਰੂ ਕਿਰਪਾ ਕਰੇ ਸਾਨੂੰ ਇਹ ਬਚਨ ਸਾਡੇ ਜੀਵਨ ਦਾ ਆਧਾਰ ਆਸਰਾ ਬਣੇ। ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਤਿੰਨਾਂ ਦਾ ਸ਼ਹੀਦੀ ਪੁਰਬ ਅਸੀਂ ਤੀਹ ਤਰੀਕ ਨੂੰ ਸਾਧ ਸੰਗਤ ਸੰਗਤ 'ਚ ਬੈਠ ਕੇ ਮਨਾ ਰਹੇ ਹਾਂ। ਤੇ ਜਦੋਂ ਅਸੀਂ ਪਾਤਸ਼ਾਹ ਦੇ ਜੀਵਨ ਬਾਰੇ ਪੜ੍ਹਦੇ ਹਾਂ, ਸਾਰੇ ਕਿਰਪਾ ਕਰਿਓ। ਅਗਮ ਅਗੋਚਰ ਪਾਰ ਬ੍ਰਹਮ, ਅਗਮ ਅਗੋਚਰ ਪਾਰ ਬ੍ਰਹਮ,
ਚਰਨ ਪਾਰ ਬ੍ਰਹਮ।